ਕੀ ਤੁਹਾਡੀ ਵੀ ਰੀੜ੍ਹ ਦੀ ਹੱਡੀ ਦੇ ਵਿੱਚ ਲਗਾਤਾਰ ਦਰਦ ਹੋ ਰਿਹਾ ਹੈ, ਪੇਨ ਹੋ ਰਹੀ ਹੈ ਤੇ ਤੁਸੀਂ ਉਸ ਪੇਨ ਨੂੰ ਬਰਦਾਸ਼ਤ ਨਾ ਕਰਕੇ ਡਾਕਟਰਾਂ ਦੇ ਕੋਲ ਜਾ ਰਹੇ ਹੋ, ਤਾਂ ਇਹ ਖਾਸ ਵੀਡੀਓ ਤੁਹਾਡੇ ਲਈ ਹੈ। ਕਿਤੇ ਤੁਹਾਨੂੰ ਇਸ ਬਿਮਾਰੀ ਦਾ ਸੰਕੇਤ ਤਾਂ ਨਹੀਂ ਹੋ ਰਿਹਾ? ਦਰਅਸਲ ਕਈ ਲੋਕਾਂ ਨੂੰ ਅਕਸਰ ਰੀੜ੍ਹ ਦੀ ਹੱਡੀ ਦੇ ਵਿੱਚ ਦਰਦ ਰਹਿਣ ਦੀ ਸਮੱਸਿਆ ਹੁੰਦੀ ਹੈ। ਆਮ ਤੌਰ ਦੇ ਉੱਤੇ ਲੋਕ ਇਸ ਨੂੰ ਗਲਤ ਬੈਠਣ ਦੇ ਤਰੀਕੇ, ਥਕਾਵਟ ਜਾਂ ਫਿਰ ਉਮਰ ਦਾ ਅਸਰ ਸਮਝ ਕੇ ਕਾਫੀ ਨਜ਼ਰਅੰਦਾਜ਼ ਕਰ ਦਿੰਦੇ ਨੇ, ਪਰ ਇਹ ਕਰਨਾ ਠੀਕ ਨਹੀਂ ਹੈ। ਜੇ ਦਰਦ ਲਗਾਤਾਰ ਬਣਿਆ ਰਹਿ ਰਿਹਾ ਹੈਗਾ, ਰੋਜ਼-ਰੋਜ਼ ਹੋ ਰਿਹਾ ਹੈ, ਜਾਂ ਫਿਰ ਇਸ ਦੇ ਕਿਸੇ ਗੰਭੀਰ ਬਿਮਾਰੀ ਦਾ ਸੰਕੇਤ ਵੀ ਹੋ ਸਕਦਾ ਹੈ। ਕਈ ਮਾਮਲਿਆਂ ਦੇ ਵਿੱਚ ਰੀੜ੍ਹ ਦੀ ਹੱਡੀ ਦੇ ਦਰਦ ਦੇ ਨਾਲ-ਨਾਲ ਤੁਰਨ ਫਿਰਨ ਦੇ ਵਿੱਚ ਵੀ ਮੁਸ਼ਕਲ, ਕਮਰ ਦੇ ਵਿੱਚ ਅਕੜਨ, ਹੱਥਾਂ ਪੈਰਾਂ ਦੇ ਵਿੱਚ ਝੰਝਨਾਹਟ, ਸੁੰਨਪਣ ਜਾਂ ਫਿਰ ਕਮਜ਼ੋਰੀ ਵਰਗੇ ਲੱਛਣ ਵੀ ਨਜ਼ਰ ਆਉਂਦੇ ਨੇ। ਇਹ ਲੱਛਣ ਦੱਸਦੇ ਨੇ ਕਿ ਸਮੱਸਿਆ ਸਿਰਫ ਆਮ ਨਹੀਂ ਹੈ ਅਤੇ ਸਮੇਂ ਸਿਰ ਜਾਂਚ ਕਰਾਉਣਾ ਬਹੁਤ ਜ਼ਰੂਰੀ ਹੈ। ਅਜਿਹੇ ਦੇ ਵਿੱਚ ਤੁਹਾਨੂੰ ਦੱਸਦੇ ਹਾਂ ਕਿ ਰੀੜ੍ਹ ਦੀ ਹੱਡੀ ਦੇ ਵਿੱਚ ਦਰਦ ਲਗਾਤਾਰ ਕਿਉਂ ਬਣਿਆ ਰਹਿੰਦਾ ਹੈ, ਇਹ ਕਿਹੜੀ ਬਿਮਾਰੀ ਦੇ ਵੱਲ ਇਸ਼ਾਰਾ ਕਰਦਾ ਹੈ। ਮਾਹਿਰਾਂ ਦੇ ਅਨੁਸਾਰ ਰੀੜ੍ਹ ਦੀ ਹੱਡੀ ਦੇ ਵਿੱਚ ਦਰਦ ਕਈ ਬਿਮਾਰੀਆਂ ਦੇ ਕਾਰਨ ਹੋ ਸਕਦਾ ਹੈ। ਇਹਨਾਂ ਦੇ ਵਿੱਚ ਸਭ ਤੋਂ ਆਮ ਸਮੱਸਿਆ ਹੈ ਸਲਿੱਪ ਡਿਸਕ। ਜੀ ਹਾਂ, ਸਲਿੱਪ ਡਿਸਕ ਦੀ ਸਥਿਤੀ ਦੇ ਵਿੱਚ ਰੀੜ੍ਹ ਦੀਆਂ ਨਸਾਂ ਦੇ ਉੱਤੇ ਦਬਾਅ ਪੈਂਦਾ ਹੈ, ਜਿਸ ਦੇ ਨਾਲ ਤੇਜ਼ ਦਰਦ ਸ਼ੁਰੂ ਹੋ ਜਾਂਦਾ ਹੈ ਅਤੇ ਇਹ ਦਰਦ ਹੱਥ ਜਾਂ ਫਿਰ ਪੈਰ ਤੱਕ ਵੀ ਫੈਲ ਸਕਦਾ ਹੈ। ਇਸ ਤੋਂ ਇਲਾਵਾ ਸਰਵਾਈਕਲ ਵੀ, ਜਿਹੜੀ ਕਿ ਗਰਦਨ ਅਤੇ ਪਿੱਠ ਦੇ ਹੇਠਲੇ ਹਿੱਸੇ ਦੇ ਵਿੱਚ ਲਗਾਤਾਰ ਦਰਦ ਬਣਿਆ ਰਹਿੰਦਾ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਹੱਡੀਆਂ ਦਾ ਕਮਜ਼ੋਰ ਹੋਣਾ ਵੀ ਰੀੜ੍ਹ ਦੀ ਹੱਡੀ ਦੇ ਵਿੱਚ ਦਰਦ ਹੋਣ ਦਾ ਇੱਕ ਵੱਡਾ ਕਾਰਨ ਵੀ ਬਣ ਸਕਦਾ ਹੈ ਤੇ ਕੁਝ ਮਾਮਲਿਆਂ ਦੇ ਵਿੱਚ ਸੱਟ ਲੱਗਣਾ, ਪੁਰਾਣੀ ਸੋਜ ਜਾਂ ਫਿਰ ਨਸਾਂ ਦੇ ਨਾਲ ਜੁੜੀਆਂ ਸਮੱਸਿਆਵਾਂ ਵੀ ਦਰਦ ਨੂੰ ਹੋਰ ਵਧਾ ਸਕਦੀਆਂ ਨੇ। ਪਰ ਹੁਣ ਸਵਾਲ ਇਹ ਉੱਠਦਾ ਹੈ ਵੀ ਆਖਿਰ ਸਲਿੱਪ ਡਿਸਕ ਕਿਉਂ ਬਣ ਜਾਂਦੀ ਹੈ, ਕੀ ਵੱਡੀ ਸਮੱਸਿਆ? ਤਾਂ ਸਲਿੱਪ ਡਿਸਕ ਆਮ ਤੌਰ ਦੇ ਉੱਤੇ ਤੀਹ ਤੋਂ ਪੰਜਾਹ ਸਾਲ ਦੀ ਉਮਰ ਦੇ ਲੋਕਾਂ ਦੇ ਵਿੱਚ ਜ਼ਿਆਦਾ ਵੇਖੀ ਜਾਂਦੀ ਹੈ। ਉਮਰ ਵਧਣ ਦੇ ਨਾਲ ਰੀੜ੍ਹ ਦੀ ਹੱਡੀ, ਰੀੜ੍ਹ ਦੀਆਂ ਡਿਸਕਾਂ ਦਾ ਲਚਕੀਲਾਪਣ ਘੱਟ ਹੋ ਜਾਂਦਾ ਹੈ ਤੇ ਗਲਤ ਪੋਸਚਰ ਦੇ ਵਿੱਚ ਬੈਠਣਾ, ਭਾਰੀ ਵਜ਼ਨ ਚੁੱਕਣਾ, ਮੋਟਾਪਾ ਜਾਂ ਫਿਰ ਅਚਾਨਕ ਚੋਟ ਲੱਗਣਾ ਸਲਿੱਪ ਡਿਸਕ ਦੇ ਮੁੱਖ ਕਾਰਨ ਬਣ ਸਕਦੇ ਨੇ। ਜੇ ਸਮੇਂ ਦੇ ਉੱਤੇ ਇਸ ਦਾ ਇਲਾਜ ਨਾ ਕਰਵਾਇਆ ਜਾਵੇ ਤਾਂ ਨਸਾਂ ਦੇ ਉੱਤੇ ਦਬਾਅ ਵਧਣ ਕਾਰਨ ਕਮਜ਼ੋਰੀ, ਸੁੰਨਪਨ ਅਤੇ ਗੰਭੀਰ ਮਾਮਲਿਆਂ ਦੇ ਵਿੱਚ ਪੈਰਾਲਿਸਿਸ ਵਰਗੀ ਸਥਿਤੀ ਬਣ ਸਕਦੀ ਹੈ। ਪਰ ਹੁਣ ਜਿਹੜੀ ਗੱਲ ਤੁਸੀਂ ਧਿਆਨ ਨਾਲ ਸੁਣਨੀ ਹੈਗੀ ਹੈ ਕਿ ਜੇ ਰੀੜ੍ਹ ਦੀ ਹੱਡੀ ਦੇ ਦਰਦ ਦੇ ਨਾਲ ਹੱਥਾਂ ਪੈਰਾਂ ਦੇ ਵਿੱਚ ਝੰਝਨਾਹਟ, ਸੁੰਨਪਣ, ਮਾਸਪੇਸ਼ੀਆਂ ਦੇ ਵਿੱਚ ਕਮਜ਼ੋਰੀ, ਝੁਕਣ ਦੇ ਵਿੱਚ, ਉੱਠਣ ਦੇ ਵਿੱਚ ਮੁਸ਼ਕਲ ਆਉਂਦੀ ਹੈ, ਲੰਬੇ ਸਮੇਂ ਤੱਕ ਬੈਠਣ ਰਹਿਣ ਦੇ ਵਿੱਚ ਦਿੱਕਤ ਮਹਿਸੂਸ ਹੁੰਦੀ ਹੈ, ਤਾਂ ਇਹ ਚੇਤਾਵਨੀ ਦੇ ਸੰਕੇਤ ਹੋ ਸਕਦੇ ਨੇ। ਅਜਿਹੇ ਦੇ ਵਿੱਚ ਆਪਣੇ ਆਪ ਦਵਾਈਆਂ ਲੈਣ ਦੀ ਬਜਾਏ ਡਾਕਟਰਾਂ ਦੇ ਨਾਲ ਸਲਾਹ ਜ਼ਰੂਰ ਲੈਣੀ ਚਾਹੀਦੀ ਹੈ, ਬਹੁਤ ਮਹੱਤਵਪੂਰਨ ਹੈ। ਤਾਂ ਰੀੜ੍ਹ ਦੀ ਹੱਡੀ ਨੂੰ ਮਜ਼ਬੂਤ ਅਤੇ ਸਿਹਤਮੰਦ ਰੱਖਣ ਦੇ ਲਈ ਸਹੀ ਪੋਸਚਰ ਦੇ ਵਿੱਚ ਬੈਠਣਾ ਅਤੇ ਉੱਠਣਾ ਬਹੁਤ ਲਾਜ਼ਮੀ ਹੈ। ਇੱਕੋ ਜਗ੍ਹਾ ਲੰਬੇ ਸਮੇਂ ਤੱਕ ਬੈਠਣ ਤੋਂ ਬਚੋ ਅਤੇ ਵਿਚਕਾਰ ਵਿਚਕਾਰ ਸਟ੍ਰੈਚਿੰਗ ਕਰੋ। ਹਲਕੀ ਕਸਰਤ, ਯੋਗ ਅਤੇ ਨਿਯਮਤ ਵਾਕ ਰੀੜ੍ਹ ਦੀ ਹੱਡੀ ਨੂੰ ਮਜ਼ਬੂਤ ਦਿੰਦੇ ਨੇ, ਮਜ਼ਬੂਤੀ ਵੀ ਪ੍ਰਦਾਨ ਕਰਦੀ ਹੈ। ਇਸ ਤੋਂ ਇਲਾਵਾ ਭਾਰੀ ਵਜ਼ਨ ਚੁੱਕਣ ਤੋਂ ਬਚੋ, ਆਪਣਾ ਵਜ਼ਨ ਕੰਟਰੋਲ ਦੇ ਵਿੱਚ ਰੱਖੋ ਅਤੇ ਸੌਣ ਦੇ ਲਈ ਢੁਕਵਾਂ ਗੱਦਾ ਚੁਣੋ। ਤਾਂ ਇਹਨਾਂ ਗੱਲਾਂ ਨੂੰ ਤੁਸੀਂ ਧਿਆਨ ਦੇ ਨਾਲ ਜ਼ਰੂਰ ਸੁਣੀਆਂ ਹੋਣਗੀਆਂ। ਉਮੀਦ ਕਰਦੇ ਹਾਂ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਅਜਿਹੀ ਵੀਡੀਓ ਦੇਖਣ ਦੇ ਲਈ ਸਾਡੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰਿਓ।